ਗਰਜਾ ਸਿੰਘ ਦੀ ਬਰਸੀ ਨੂੰ ਰੱਖਦਿਆਂ ਹੋਇਆਂ ਸੋ ਪਰਸੋਂ ਲੈ ਕੇ ਤੋਂ ਲੋਕ ਸੰਗਤਾਂ ਮਸਤਾਂ ਸੀ, ਜਿਨ੍ਹਾਂ ਦੇ ਅੱਜ ਜਿਹੜੇ ਰਾਗੀ ਸਿੰਘਾਂ ਵੱਲੋਂ ਭੋਗ ਪਾਏ ਗਏ, ਮਾੜੇ ਬੰਦ ਕਰੋ, ਭੋਗ ਪਾਏ। ਉੱਥੇ ਪ੍ਰਬੰਧਕ ਕਮੇਟੀ ਵੱਲੋਂ ਬਰਸੀ ਦੇ ਸੰਬੰਧ ਵਿੱਚ ਹੀ ਅਤੇ ਲੋੜ ਪਰਿਵਾਰ ਧੀਆਂ ਦੀ, ਪਰਿਵਾਰਾਂ ਦੀ, ਲੜਕੀਆਂ ਦੇ ਅਤੇ ਉੱਥੇ ਸ਼ਾਦੀਆਂ ਕਰਵਾਈਆਂ ਗਈਆਂ। ਸੋ ਲੋੜਵੰਦ ਉਹਨਾਂ ਨੂੰ ਜੋ ਆਪਣੇ ਮਾਪਿਆਂ ਵੱਲੋਂ, ਆਪਣੇ ਭਰਾਵਾਂ ਵੱਲੋਂ, ਆਪਣੇ ਭੈਣਾਂ ਵੱਲੋਂ ਸਮਾਨ ਦਿੱਤਾ ਜਾਂਦਾ, ਸੋ ਪ੍ਰਬੰਧਕ ਕਮੇਟੀ ਵੱਲੋਂ ਸਮਾਨ ਦਿੱਤਾ ਗਿਆ। ਸੋ ਅੱਜ ਪ੍ਰਬੰਧਕ ਕਮੇਟੀ ਹਾਜ਼ਰ ਹੈ, ਸੋ ਉਹਨਾਂ ਨੂੰ ਪੁੱਛਦੇ ਹਾਂ ਜੀ। ਸੋ ਸਾਡੇ ਚੈਨਲ ਵੱਲੋਂ ਤੁਸੀਂ ਕਿਹਾ ਕਿ ਸਾਡੇ ਚੈਨਲ 'ਤੇ ਆਏ ਹੋ, ਸੋ ਸਾਡੇ ਵੱਲੋਂ ਆਪ ਸਾਰਿਆਂ ਨੂੰ ਪਿਆਰ ਭਰੀ।
ਸਤਿ ਸ਼੍ਰੀ ਅਕਾਲ।
ਸੋ ਜਿਹੜਾ ਇਹ ਪ੍ਰੋਗਰਾਮ ਆ ਆਪਣੇ ਬਾਪਲੇ ਵਿੱਚ, ਇਹ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਸਰ?
ਹਾਂਜੀ, ਅ, ਆਪਾਂ ਜਿਹੜੀ ਇਸ ਧਰਤੀ ਤੇ ਖੜੇ ਹਾਂ, ਸੰਤ ਗਰਜਾ ਸਿੰਘ ਜੀ ਮਹਾਰਾਜ, ਉਹਨਾਂ ਦਾ ਪਵਿੱਤਰ ਸਥਾਨ ਹੈ ਸੰਤ ਆਸ਼ਰਮ ਬਾਪਲਾ। ਇੱਥੇ ਅ, ਉਹਨਾਂ ਨੂੰ ਗਿਆ ਨੂੰ ਭਾਵੇਂ ਚੌਂਤੀ ਸਾਲ ਹੋ ਗਏ, ਪਰ ਸੰਗਤ ਵੱਲੋਂ ਉਹਨਾਂ ਦੇ ਯਾਦ ਵਿੱਚ ਸੰਤ ਗਰਜਾ ਸਿੰਘ ਸੇਵਾ ਸੁਸਾਇਟੀ ਬਣੀ ਹੋਈ ਹੈ, ਜਿਹੜੀ ਕਿ ਰਜਿਸਟਰਡ ਹੈ, ਜਿਹਦੇ ਅਸੀਂ ਪ੍ਰਬੰਧਕ ਸੇਵਾਦਾਰ ਹਾਂ। ਤੇ ਸੰਤ ਬਾਬਾ ਗੁਲਜ਼ਾਰ ਸਿੰਘ ਜਿਹੜੇ ਕਿ ਮੌਜੂਦਾ ਮੁਖੀ ਨੇ ਆਸ਼ਰਮ ਦੇ, ਉਹਨਾਂ ਵੱਲੋਂ ਇਹ ਸਾਰੇ ਪ੍ਰਬੰਧ ਚੱਲ ਰਹੇ।
ਜੀ ਜੀ ਜਿਹੜੇ ਅੱਜ ਬੱਚਿਆਂ ਦੇ ਤਿੰਨ ਬੱਚਿਆਂ ਦੇ ਆਨੰਦ ਕਾਰਜ ਹੋਏ ਆ, ਤੇ ਤੁਹਾਡੀ ਕਮੇਟੀ ਵੱਲੋਂ ਹਰ ਸਾਲ ਕੀਤੇ ਜਾਂਦੇ ਕਿ ਐਤਕੀ ਵਾਰ ਕੀਤੇ ਗਏ?
ਨਹੀਂ ਜੀ, ਇਹ ਅ, ਤਕਰੀਬਨ ਕਿਉਂਕਿ ਸੰਤ ਗਰਜਾ ਸਿੰਘ ਜੀ ਮਹਾਰਾਜ ਜਿਨ੍ਹਾਂ ਦੀ ਅਸੀਂ ਆਪਣਾ ਅ, ਜੋੜ ਮੇਲਾ ਮਨਾਇਆ, ਜਿਨ੍ਹਾਂ ਦੀ ਯਾਦ ਵਿੱਚ, ਉਹਨਾਂ ਵੱਲੋਂ ਆਪਣੀ ਜ਼ਿੰਦਗੀ ਦੇ ਕਾਲ ਵਿੱਚ ਜਿੱਥੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੇ ਮਨੁੱਖਤਾ ਨੂੰ ਅ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੇ ਲੜ ਲਾਇਆ, ਉੱਥੇ ਉਹਨਾਂ ਨੇ ਆਪਣੇ ਜੀਵਨ ਕਾ ਉਹਨਾਂ ਦੀ ਇੱਕ ਨਵੇ ਨਿਵੇਕਲੀ ਪਿਰਤ ਸੀ ਇਹ। ਗਰੀਬ ਲੋੜਵੰਦ ਜਿਹੜੇ ਪਰਿਵਾਰ ਹੁੰਦੇ ਸੀ, ਉਹਨਾਂ ਦੀਆਂ ਧੀਆਂ ਦੇ ਆਨੰਦ ਕਾਰਜ ਬਾਬਾ ਜੀ ਘਰ ਘਰ ਜਾ ਕੇ ਕਰਦੇ ਰਹੇ। ਸੋ ਅੱਜ ਉਹ ਸਾਡੇ ਵਿੱਚ ਨਹੀਂ ਹੈਗੇ, ਕਿਉਂਕਿ ਉਹਨਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਘਰ ਘਰ ਜਾ ਕੇ ਗਰੀਬ ਲੋਕਾਂ ਦੀਆਂ ਧੀਆਂ ਦੇ ਆਨੰਦ ਕਾਰਜ ਕੀਤੇ ਆ। ਤੇ ਅਸੀਂ ਅੱਜ ਉਹਨਾਂ ਦੇ ਸਥਾਨ ਤੇ ਅ, ਜਿਹੜੇ ਆ ਸੇਵਾਦਾਰਾਂ, ਮੈਂ ਸਮਝਦਾ ਗੁਰੂ ਨਾਨਕ ਤਾਂ ਨਹੀਂ, ਸੇਵਾਦਾਰ ਅਸੀਂ ਸਮੁੱਚੇ ਪਰਿਵਾਰ ਵੱਲੋਂ ਸੰਤ ਬਾਬਾ ਗੁਲਜ਼ਾਰ ਸਿੰਘ ਜੀ ਰਹਿਨੁਮਾਈ ਹੇਠ ਇਹ ਜਿਹੜੇ ਕੰਮ ਉਹਨਾਂ ਨਿਰੰਤਰ ਉਹਨਾਂ ਦੇ ਕਾਰਜ ਨੇ, ਬਸ ਅਸੀਂ ਇਹਨਾਂ ਨੂੰ ਰੈਗੂਲਰ ਰੱਖਿਆ ਹੋਇਆ।
ਅੱਜ ਇਸ ਸਥਾਨ ਤੇ ਕਿੰਨੀਆਂ ਬੱਚੀਆਂ ਦੇ ਆਨੰਦ ਕਾਰਜ ਹੋਏ ਆ?
ਅੱਜ ਜੀ ਤਿੰਨ ਲੜਕੀਆਂ ਦੇ ਇੱਥੇ ਆਨੰਦ ਕਾਰਜ ਆ ਜਿਹੜੇ ਸੰਤ ਗਰਜਾ ਸਿੰਘ ਸੇਵਾ ਸੁਸਾਇਟੀ ਵੱਲੋਂ ਕਰਵਾਏ ਗਏ।
ਜਿਵੇਂ ਕਿ ਆਪਣੇ ਮਾਪਿਆਂ ਦੇ ਵੱਲੋਂ, ਆਪਣੇ ਭੈਣ ਭਾਈਆਂ ਵੱਲੋਂ, ਜਾਂ ਮਤਲਬ ਕਿ ਪਿੰਡ ਦੇ ਸਹਿਯੋਗ ਦੇ ਵੱਲੋਂ ਲਾ ਲਓ ਵੀ ਪ੍ਰਬੰਧਕ ਕਮੇਟੀਆਂ ਵੱਲੋਂ ਲਾ ਲਓ, ਜੋ ਲੋੜਵੰਦ ਸਮਾਨ ਹੁੰਦਾ ਹੈ ਪਰਿਵਾਰਾਂ ਵੱਲੋਂ ਦਿੱਤਾ ਜਾਂਦਾ, ਸੋ ਉਹਦੇ ਵਿੱਚ ਕੀ ਕੀ ਸਮਾਨ ਹੋਇਆ ਜੀ ਬਾਰੇ ਤੁਸੀਂ?
ਇਸ ਸਥਾਨ ਦੀ ਜਿਹੜੀ ਪਰੰਪਰਾ ਨਾ, ਅ, ਉਹ ਇਹ ਹੈ ਵੀ ਅ, ਜਿੰਨੀਆਂ ਵੀ ਇੱਥੇ ਲੜਕੀਆਂ ਦੇ ਆਨੰਦ ਕਾਰਜ ਹੋਏ ਨੇ, ਸਾਰੀਆਂ ਲੜਕੀਆਂ ਨੂੰ, ਮੈਂ ਇਹਨੂੰ ਦਹੇਜ ਤਾਂ ਨਹੀਂ ਕਹੂੰਗਾ, ਕਿਉਂਕਿ ਦਹੇਜ ਦੇ ਤਾਂ ਜਿਹੜੀ ਸਾਡੀ ਸੰਸਥਾ ਖਿਲਾਫ ਹੈ। ਹਾਂ, ਜਿਹੜਾ ਲੜਕੀ ਨੇ ਜਾਂਦੇ ਸਾਰ ਹੀ ਜਿਹੜਾ ਘਰੇਲੂ ਵਰਤੋਂ ਦਾ ਸਮਾਨ ਹੈ, ਆਪਾਂ ਇਹਨੂੰ ਵਰਤੋਂ ਦਾ ਸਮਾਨ ਕਹਾਂਗੇ, ਜਿਹਦੇ ਵਿੱਚ ਪੇਟੀ ਹੋ ਗਈ, ਬੈੱਡ ਹੋ ਗਏ, ਅ, ਲੋੜ ਜੋਗੇ ਬਿਸਤਰੇ, ਭਾਂਡੇ ਹੋ ਗਏ, ਬਸ ਇੱਦਾਂ ਦਾ ਜਿਹੜਾ ਸਮਾਨ ਹੈ, ਥੋੜ੍ਹਾ ਫਰਨੀਚਰ ਬੈਠਣ ਦੇ ਲਈ ਤੇ ਬਾਕੀ ਬਿਸਤਰੇ ਵਗੈਰਾ ਨੇ ਜਿਹੜੇ, ਉਹ ਰੂਟੀਨ ਦਾ ਸਮਾਨ ਜਿਹੜਾ ਆਪਣੀ ਜ਼ਿੰਦਗੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਜਿਹੜਾ ਕੰਮ ਆਉਂਦਾ, ਉਹ ਸਮਾਨ ਹੈ ਜਿਹੜਾ ਸੁਸਾਇਟੀ ਵੱਲੋਂ ਦਿੱਤਾ ਜਾਂਦਾ।
ਸਰ, ਇਹ ਜਿਹੜਾ ਬੱਚਿਆਂ ਦੇ ਆਨੰਦ ਕਾਰਜ ਹੋਏ ਆ, ਵਿਆਹ ਹੋਇਆ, ਉਹਨਾਂ ਨੂੰ ਸਮਾਨ ਦਿੱਤਾ ਜਾਂਦਾ, ਸੋ ਇਹ ਪਿੰਡ ਦੇ ਸਹਿਯੋਗ ਦੇ ਨਾਲ ਜਾਂ ਪ੍ਰਬੰਧਕ ਕਮੇਟੀ ਦੇ ਐਨ ਆਰ I ਵੀਰਾਂ ਤੋਂ ਸਮੂਹ ਦਿੱਤਾ ਜਾਂਦਾ?
ਇਹ ਸਾਡੇ ਤਕਰੀਬਨ ਸਾਰੇ ਹੀ ਨੇ ਰਲ ਕੇ ਰਲ ਕੇ ਅਸੀਂ ਨਾ ਜਿੰਨੇ ਵੀ ਐਨ ਆਰ I ਭਰਾ ਵੀ ਨੇ ਸਾਡੇ ਨਾਲ, ਸਾਡੇ ਨਾਲ ਮੁਲਾਜ਼ਮ ਸਾਹਿਬਾਨ ਵੀ ਨੇ, ਸਾਡੇ ਆਪਣੇ ਵੀ ਜਿਹੜੀ ਸੁਸਾਇਟੀ ਹੈ, ਤਕਰੀਬਨ ਸਾਡੀ ਇੱਕੀ ਮੈਂਬਰੀ ਸੁਸਾਇਟੀ ਹੈ, ਉਹ ਵੀ ਸਾਰੇ ਵੈਲ ਸੈਟਲਡ ਨੇ ਆਪੋ ਆਪਣੇ, ਉਹ ਵੀ ਆਪਣੀ ਕਿਰਤ ਦੇ ਵਿੱਚੋਂ ਹਿੱਸਾ ਕੱਢਦੇ ਨੇ ਹਰ ਸਾਲ ਤੇ ਰਲ ਮਿਲ ਕੇ ਸਾਰੇ ਕੋਲ ਇਲਾਕੇ ਦੀ ਸੰਗਤ, ਨਗਰ ਦੀ ਸੰਗਤ, ਸਾਰੇ ਰਲ ਮਿਲ ਕੇ ਕੰਮ ਕਰਦੇ।
ਜੀ ਜੀ। ਸੋ ਦਰਸ਼ਕੋ, ਇਹ ਬਾਪਲੇ ਪਿੰਡ ਦੀ ਕਮੇਟੀ ਹੈ ਜੋ ਆਏ ਸਾਲ ਬਾਅਦ ਹੀ ਅਤੇ ਮਹਾਂਪੁਰਸ਼ਾਂ ਦੀ ਬਰਸੀ ਮਨਾਈ ਜਾਂਦੀ ਹੈ, ਅਖੰਡ ਪਾਠਾਂ ਦੇ ਭੋਗ ਪਾਏ ਜਾਂਦੇ ਆ। ਸੋ ਮਹਾਂਪੁਰਸ਼ ਦੂਰੋਂ ਦੂਰੋਂ ਚੱਲ ਕੇ ਇਸ ਸਥਾਨ 'ਤੇ ਹਾਜ਼ਰੀਆਂ ਭਰਦੇ ਆ। ਸੋ ਸਾਰੀ ਪ੍ਰਬੰਧਕ ਕਮੇਟੀ ਵੱਲੋਂ ਜੋ ਸੰਗਤ ਆਉਂਦੀਆਂ ਉਹਨਾਂ ਦਾ ਧੰਨਵਾਦ ਕੀਤਾ ਜਾਂਦਾ। ਸੋ ਇਹ ਸਾਡੀ ਜਿਹੜੀ ਵੀਡੀਓ ਆ, ਉਹ ਸਾਡੇ ਦਰਸ਼ਕ ਦੇਖ ਰਹੇ ਆ, ਸੋ ਉਹਨਾਂ ਨੂੰ ਬੇਨਤੀ ਹੈ ਸਾਡੇ ਚੈਨਲ ਵੱਲੋਂ ਕਿ ਸਾਡੀ ਵੀਡੀਓ ਜੋ ਤੁਹਾਡਾ WhatsApp ਆ, ਉਹਨਾਂ ਦੇ ਹਰ WhatsApp ਦੇ ਤੱਕ ਸਾਡੀ ਵੀਡੀਓ ਪਹੁੰਚਾਈ ਜਾਵੇ, ਪਹੁੰਚਾਈ ਜਾ ਸਕੇ, ਤਾਂ ਕਿ ਆਉਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਮਤਲਬ ਕਿ ਪ੍ਰਬੰਧ ਕਰ ਰਹੇ ਆ, ਕਮੇਟੀ ਕਰ ਰਹੀ ਆ, ਤਾਂ ਕਿ ਕਿਸੇ ਗਰੀਬ ਗਰਬੇ ਨੂੰ ਹੈਲਪ ਹੋ ਜਾਵੇ। ਸੋ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਸੋ ਸਾਡੇ ਕਮੈਂਟ ਕਮੈਂਟ ਵਿੱਚ ਲਿਖ ਕੇ ਪਾਇਓ ਜੀ। ਤਾਂ ਤਦ ਤੱਕ ਅਗਲੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।